ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਦੋਸਤੋ? ਮੈਂ ਤੁਹਾਡਾ ਦੋਸਤ ਮੇਜਰ ਸਿੰਘ ਸੀੜੇ। ਅੱਜ ਅਸੀਂ ਆਪਣੇ ਠੇਕੇ ਵਾਲੀ ਜ਼ਮੀਨ ਤੇ ਖੜ੍ਹੇ ਹਾਂ, ਜਿਹੜੀ ਠੇਕੇ ਤੇ ਜ਼ਮੀਨ ਲੈਤੀ ਹੋਈ ਹੈ, ਤੇ ਤੁਸੀਂ ਮੇਰੇ ਪਿੱਛੇ ਝੋਨਾ ਵੀ ਦੇਖ ਰਹੇ ਹੋ। ਇਹ ਜਿਹੜੀ ਝੋਨੇ ਦੀ ਕਿਸਮ ਹੈ ਪੰਜਾਬ 1 ਹੈ, ਇਹਦੇ ਉੱਤੇ ਅੱਜ ਜਿਹੜੀ ਪਹਿਲੀ ਸਪਰੇਅ ਹੈ, ਉਹ ਅੱਜ 20 ਸਤੰਬਰ ਹੋ ਗਿਆ। ਪਹਿਲੀ ਸਪਰੇਅ ਆ ਜਿਹੜੀ ਅਸੀਂ ਉਹ ਕਰਨ ਲੱਗੇ ਹਾਂ ਝੋਨੇ ਤੇ। ਤੇ ਪਿਛਲੇ ਸਾਲ 2023 ਦੇ ਵਿੱਚ ਜਿਹੜੀ ਇਹ ਸਪਰੇਅ ਸੀ, ਇਹ ਕੀਤੀ ਸੀ ਸਾਨੇ 24 ਅਗਸਤ ਨੂੰ। ਅੱਜ 20 ਸਤੰਬਰ ਹੋ ਗਿਆ, ਪਿਛਲੇ ਸਾਲ 24 ਅਗਸਤ ਨੂੰ ਕੀਤੀ ਸੀ। ਪੂਰੇ 27 ਦਿਨਾਂ ਦਾ ਫਰਕ ਹੈ। ਐਤਕੀਂ ਜਿਹੜੀ ਮੌਸਮ ਹੈ ਉਹ ਕਿਸਾਨਾਂ ਦੇ ਹਜੇ ਤੱਕ ਕਿਸਾਨਾਂ ਦੇ ਹੱਕ 'ਚ ਮੌਸਮ ਬਣੀ ਹੋਈ ਹੈ। ਜੇ ਆਪਾਂ ਦੇਖੀਏ ਤਾਂ 25-26 ਦਿਨ ਹੋ ਗਏ, ਹਜੇ ਇੱਕ ਸਪਰੇਅ ਹੋਈ ਹੈ। ਪਿਛਲੇ ਸਾਲ ਆਹ ਦਿਨਾਂ ਤੱਕ ਦੋ ਸਪਰੇਹਾਂ ਹੋ ਗਈਆਂ ਸੀ। ਐਤਕੀਂ ਮੌਸਮ ਵਧੀਆ ਬਣੀ ਹੋਈ ਹੈ, ਜੇ ਗਾਹਾਂ ਵੀ ਵਧੀਆ ਬਣੀ ਰਹੇ, ਅੱਗੇ ਆਉਣ ਵਾਲਾ ਸਮਾਂ ਦੱਸੂਗਾ, ਪਰ ਹੁਣ ਕਿਸਾਨਾਂ ਦੇ ਹੱਕ ਦੀ ਮੌਸਮ ਹੈ। ਤੇ ਅਸੀਂ ਪਹਿਲਾ ਸਪਰੇਅ, ਅੱਜ 20 ਸਤੰਬਰ ਹੈ, ਪਹਿਲਾ ਸਪਰੇਅ ਕਰਨ ਲੱਗੇ ਹਾਂ। ਆਓ ਤੁਹਾਨੂੰ ਦਿਖਾਈਏ ਵੀ ਅਸੀਂ ਕਿਹੜੀ ਕਿਹੜੀ ਦਵਾਈ ਪਾ ਰਹੇ ਹਾਂ। ਤੇ ਆਹ ਤੁਸੀਂ ਦੇਖ ਸਕਦੇ ਹੋ ਕਿਸਮ ਆ ਜਿਹੜੀ ਝੋਨੇ ਦੀ, ਇਹ ਕਿਸਮ ਝੋਨੇ ਦੀ ਜਿਹੜੀ ਪੰਜਾਬ 1, ਤੇ 4-5 ਸਾਲ ਹੋ ਗਏ ਇਹਨੂੰ ਮਾਰਕੀਟ 'ਚ ਆਈ ਨੂੰ, ਤੇ ਵਧੀਆ ਝੋਨਾ ਸਾਫ਼ ਪਿਆ। ਤੇ ਸਪਰੇਅ ਅੱਜ 20 ਸਤੰਬਰ ਹੈ, ਪਹਿਲੀ ਸਪਰੇਅ ਤੇ ਪੰਜਾਬ 1 ਝੋਨੇ ਤੇ ਕਰਨ ਲੱਗੇ ਹਾਂ। ਤੇ ਜ਼ਿਆਦਾ ਕਰ ਤਾਂ ਗੋਭਿਆ ਹੈ ਝੋਨਾ ਇਹ, ਤੇ 5-10 ਪੈਸੇ ਨਿਸਰ ਵੀ ਰਿਹਾ। ਤੇ ਬਾਕੀ ਪਿਛਲੇ ਸਾਲ ਜਿਹੜੀ ਸਪਰੇਅ ਕੀਤੀ ਸੀ, ਊਸ਼ਾ ਜੀਰੀ ਲਾਈ ਹੋਈ ਸੀ, ਉਹਦੇ ਉੱਤੇ ਪਿਛਲੇ ਸਾਲ ਜਿਹੜੀ ਸਪਰੇਅ ਕੀਤੀ ਸੀ, ਉਹ ਕੀਤੀ ਸੀ 24 ਅਗਸਤ ਨੂੰ। 24 ਅਗਸਤ ਨੂੰ, ਪਿਛਲੇ 2023 ਚ 24 ਅਗਸਤ ਨੂੰ ਪਹਿਲੀ ਸਪਰੇਅ ਕੀਤੀ ਸੀ। ਅੱਜ 20 ਸਤੰਬਰ ਹੈ, ਅੱਜ ਪਹਿਲੀ ਸਪਰੇਅ ਹੋ ਰਹੀ ਹੈ, ਯਾਨੀ ਕਿ 25 ਦਿਨਾਂ ਦਾ ਫਰਕ ਹੈ ਪਿਛਲੇ ਸਾਲ ਨਾਲੋਂ। ਪਰ ਆਹ ਦਿਨਾਂ 'ਚ ਦੂਜੀ ਸਪਰੇਅ ਰਿਪੀਟ ਹੋ ਗਈ ਸੀ। ਪਰ ਇਸ ਸਾਲ ਪ੍ਰਮਾਤਮਾ ਨੇ ਸੁੱਖ ਰੱਖੀ, ਮੌਸਮ ਵੀ ਦੇਖੋ ਸਾਫ਼ ਹੈ, ਠੀਕ ਆ। ਮੌਸਮ ਵੀ ਕੋਈ ਅੱਜ 20 ਸਤੰਬਰ ਨੂੰ ਕੋਈ ਮੌਸਮ ਸਭ ਬਿਲਕੁਲ ਸਹੀ ਹੈ, ਕਿਸਾਨਾਂ ਦੇ ਹੱਕ 'ਚ ਹੈ ਮੌਸਮ। ਅੱਜ ਸਪਰੇਅ ਦਾ ਬਹੁਤ ਵਧੀਆ ਨਿੱਘਾ ਦਿਨ ਹੈ, ਮਾਲਕ ਕਰਦੀ ਆ। ਦਰਖਤਾਂ ਥੱਲੇ ਵੱਧ ਨਿਸਰਦੀ ਆ ਥੋੜ੍ਹੀ ਜਿਹੀ ਜਾਮਣ ਹੈ ਉਰੇ। ਆਹ ਦੇਖੋ, ਜਾਮਣ ਦੇ ਥੱਲੇ ਥੋੜ੍ਹਾ ਜਿਹਾ ਜਿਹੜਾ ਨਸੇਰਾ ਉਹ ਝੋਨੇ ਦਾ ਵੱਧ ਹੈ। ਆਹ ਤੁਹਾਨੂੰ ਦਵਾਈਆਂ ਬਾਰੇ ਜਾਣਕਾਰੀ ਦਿੰਦੇ ਆ। ਆਹ ਐਮੀ ਸਟਾਰ ਟੌਪ ਦਵਾਈ ਹੈ, ਜਿਹਨੂੰ ਐਮੀ ਸਟਾਰ ਟੌਪ ਕਹਿੰਦੇ ਆ। ਤੇ ਆਹ ਚੈਸ ਹੈ, ਚੈਸ। ਇਹ ਆਹ ਦਵਾਈਆਂ ਨੇ, ਗੂੰਦ ਪਈ ਹੈ। ਇਹ ਦਵਾਈਆਂ ਦਾ ਅੱਜ ਪਹਿਲਾ ਸਪਰੇਅ ਕਰਨ ਲੱਗਿਆ, ਮੋਟਰ ਚੱਲ ਰਹੀ ਹੈ। ਆ ਉਰੇ ਥੋਂ ਵਾਧੂ ਪਿਆ ਤੀ ਜਾਮਣ ਥੱਲੇ, ਠੀਕ ਆ, ਥੋਂ ਤੋਂ ਕੰਮ ਲੈਤਾ। ਦੇਖੋ, ਖੇਤ ਹਲਦੀ ਲਾਈ ਹੋਈ ਹੈ, ਘਰ ਵਾਸਤੇ ਆਪਦਾ ਹਲਦੀ ਹੋ ਜੂਗੀ ਵਧੀਆ ਪਿਓਰ, ਕਿਉਂਕਿ ਬਾਜ਼ਾਰੂ ਚੀਜ਼ਾਂ ਤੇ ਕੋਈ ਇਮਾਨਦਾਰੀ ਨਹੀਂ ਵੀ ਵਿੱਚ ਪਾ ਕੇ ਕੀ ਦੇ ਦੇ ਕੋਈ, ਵਿੱਚ ਕੀ ਪੀਹ ਦੇ ਪੈਸਿਆਂ ਦੀ ਖਾਤਰ। ਦੁਨੀਆ ਨੂੰ ਪੈਸੇ ਦੀ ਦੌੜ ਆ ਜਿਹੜੀ ਉਹ ਜ਼ਿਆਦਾ ਹੈ ਤੇ ਲੋਕਾਂ ਦੀ ਸਿਹਤ ਦਾ ਕੋਈ ਖਿਆਲ ਨਹੀਂ ਕਿਸੇ ਨੂੰ, ਆਪਦੀ ਜੇਬ ਦਾ ਤੱਕ ਮਤਲਬ ਹੈ। ਆ ਬਾਈ ਜੀ ਜਾਮਣ ਹੈ, ਜਾਮਣ ਦਾ ਦਰਖਤ ਦੇਖੋ ਲੱਗਿਆ ਹੋਇਆ, ਜਾਮਣ ਦੇ ਥੱਲੇ ਆਪਾਂ ਨੇ ਹਲਦੀ ਬੀਜ ਰੱਖੀ ਹੈ। ਬਾਕੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਠੀਕ ਆ। ਅਗਲੀ ਵੀਡੀਓ 'ਚ ਅਗਲੇ ਵਿਚਾਰ ਲੈ ਕੇ ਹਾਜ਼ਰ ਹੋਵਾਂਗੇ। ਜਦ ਤੱਕ ਦੀ ਇਜਾਜ਼ਤ ਦਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਬਾਕੀ ਜੇ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਓ। ਅੱਗੇ ਕੋਈ ਹੋਰ ਵਿਸ਼ਾ ਲੈ ਕੇ ਨਵਾਂ ਆਵਾਂਗੇ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।